ਆਏ ਭੀਮ ਸੰਗਤ ਰੋਕ ਲਈ ਸਰ। ਤੁਸੀਂ ਸਵਾਰੀ ਸਾਈਡ ਤੇ ਇੱਧਰਲੀ ਪਾਸੇ ਜਦੋਂ ਦਰਸ਼ਨ ਕਰਨਾ ਇੱਧਰ ਨਹੀਂ, ਇੱਧਰ ਆਇਓ, ਇੱਧਰ ਆਇਓ।
ਹਾਂ,
ਬਾਬਾ ਜੀ ਪਾਸੇ ਆ।
ਕਿੱਥੋਂ ਆਏ ਹੋ?
ਮਹਾਰਾਜ ਪਿੰਡੋਂ ਹੀ ਆਏ
ਦਰਜੀ ਪਾਸੇ ਹਟ ਜਾ ਯਾਰ।
ਫੜ
ਪਛਾਣ ਲੈ ਮਹਾਰਾਜ।
ਆਹੋ,
ਅੱਛਾ,
ਬੈਠ ਜਾਓ, ਆ ਜਾਓ।
ਕਿੱਥੇ ਅੱਜ ਦਾ ਕੋਈ ਅੱਜ ਦਾ?
ਹੈ ਜੀ, ਹੋਰ ਠੀਕ ਠਾਕ ਹੈ ਮਹਾਰਾਜ?
ਹਾਂ, ਇੱਥੇ ਬਜਨ ਬਸ।
ਅੱਛਾ, ਇਹ ਇਹ ਤਾਂ ਬੇਨਤੀ ਕਰਨ ਆਏ ਆ, ਆਲੋਵਾਲ ਕੱਲ੍ਹ ਨੂੰ ਨੀਂਹ ਪੱਥਰ ਰੱਖਣਾ ਆਲੋਵਾਲ।
ਹਾਂ ਹਾਂ, ਕਿੱਥੇ?
ਇੱਥੇ ਜਿੱਥੇ ਆਪਾਂ ਗੱਲ
ਮੈਂ ਤਾਂ ਤੁਰ ਨਹੀਂ ਹੁੰਦਾ, ਮੈਂ ਤਾਂ ਇੱਥੇ ਜੋਗਾ ਨਹੀਂ
ਨਹੀਂ ਭਾਈ, ਉੱਥੇ ਜਾਣਾ ਜ਼ਰੂਰ। ਉੱਥੇ ਕੱਲ੍ਹ ਨੂੰ ਦਸ ਕੁ ਮਿੰਟ ਜਾਏ ਬਾਅਦ ਜਿਓ ਹੈ।
ਨਾ ਕਰੀ ਜਾਣਾ, ਆਪਾਂ ਤੇ ਨਹੀਂ ਹੁੰਦਾ। ਨਹੀਂ ਜੀ, ਹੁੰਦਾ ਨਹੀਂ ਉਹ।
ਦੇਖ ਲਓ।
ਮੈਂ ਤਾਂ ਉੱਥੇ ਜਾ ਨਹੀਂ ਸਕਦਾ ਹੁੰਦਾ।
ਅੱਛਾ ਜੀ,
ਨਹੀਂ, ਉਹ ਇੱਥੇ ਰਹਿਣਾ।
ਨਹੀਂ,
ਤੁਸੀਂ ਫਿਰ ਜਾਇਓ, ਹੋਰ ਜਾ ਕੇ ਜਾਓ।
ਤੁਹਾਡਾ ਵੀ ਤਾਂ ਚਾਹੀਦਾ ਹੈ।
ਨਹੀਂ, ਮੇਰੇ ਤੇ ਤੁਰ ਨਹੀਂ ਹੁੰਦਾ। ਨਹੀਂ, ਮੈਂ ਕੀ ਕਰਾਂ ਫਾਲਤੂ
ਅੱਛਾ,
ਗੱਡੀ 'ਚ ਬੈਠੀ ਹੱਥ ਲਾ ਦੇ ਇੱਟਾਂ ਨੂੰ।
ਕਾਹਨੂੰ ਕਹੇ ਮੈਂ ਬਣਨਾ ਵੀ ਬਸ
ਅੱਛਾ ਜੀ,
ਨਾ ਫਿਰ ਇਉਂ ਕਰੋ,
ਔਖਾ ਬੜਾ
ਚਲੋ।
ਇੱਥੇ ਦੇ ਪੰਜ ਇੱਟਾਂ ਲਿਆਓ,
ਔਖਾ ਨਾ।
ਹਾਂਜੀ,
ਪੰਜ ਇੱਟਾਂ ਲਿਆ ਕੇ ਹੱਥ ਲਾ ਦਿਓ।
ਉਹ ਠੀਕ ਆ, ਵਧੀਆ ਵਧੀਆ।
ਓਕੇ,
ਠੀਕ।
ਤੁਹਾਡਾ ਮੁੰਡਾ ਵਧੀਆ ਉਹ।
ਹਾਂਜੀ
ਮੇਰੇ ਤੇ ਜਾ ਨਹੀਂ ਨਾ ਹੁੰਦਾ, ਹੋਰ ਕੁਛ ਨਹੀਂ, ਬਸ ਇੰਨਾ ਹੀ ਆ।
ਠੀਕ ਹੈ, ਚਲੋ ਬਸ ਕਿਰਪਾ ਰੱਖਿਓ, ਠੀਕ ਹੈ।
ਮੈਂ ਇੱਧਰ ਜੋ ਗਿਆ ਬਸ। ਹਾਂ, ਠੀਕ ਹੈ, ਇੱਧਰ ਹੈ ਵਧੀਆ।
ਹਾਂਜੀ,
ਸਭ ਕੁਛ ਤੇਰਾ ਮੁੰਡਾ ਵੀ ਹੈ, ਤੇਰਾ ਸਭ ਕੁਛ ਹੈ।
ਹੈਂ?
ਉਹ ਤੇਰਾ ਤਾਂ ਮੁੰਡਾ ਵੀ ਹੈ, ਕਹਿੰਦਾ ਭਾਈ
ਬੈਠ ਜਾਓ।
ਬੈਠ ਜਾਓ ਬਾਬਾ ਜੀ,
ਮਹਾਰਾਜ ਤੋਂ। ਹਾਂਜੀ,
ਹੋਰ
ਬੈਠ ਜਾਓ ਬਾਬਾ ਜੀ,
ਬੈਠ ਜਾਓ।
ਬਾਈ ਬਾਈ
ਬਾਬਾ ਜੀ ਕਹਿਣ ਆਏ ਸੀ, ਕਹਿੰਦੇ ਵੀ ਮਹਾਰਾਜ ਤੋਂ ਆਗਿਆ ਲੈ ਲਈਏ।
ਨਹੀਂ, ਮੇਰੇ ਤੇ ਜਾ ਨਹੀਂ ਹੁੰਦਾ, ਮੈਂ ਤੇ ਹੋਰ ਕੁਛ ਨਹੀਂ।
ਹਾਂ ਹਾਂਜੀ ਜੀ।
ਬੈਠ ਜਾਓ ਬਾਬਾ।
ਹੋਰ ਠੀਕ ਹੈ, ਇੱਥੇ ਬੈਠੇ ਨਾ। ਮੈਂ ਜਾਂਦਾ ਨਹੀਂ, ਮੈਂ ਤਾਂ ਕਿਤੇ ਮੈਂ ਤਾਂ ਊਂ ਪਾਣੀ ਕੇ ਆਉਣਾ, ਪਾਣੀ ਕਰਕੇ।
ਅੱਛਾ ਜੀ, ਪਹਿਲਾਂ ਵੀ ਚਲੇ ਜਾਈਦਾ।
ਹਾਂ, ਉਹ ਨਹੀਂ ਜਾਂਦਾ ਨਹੀਂ, ਬਸ ਇੰਨੇ ਕੰਮ ਹੈ।
ਹਾਂਜੀ
ਉਹ ਵੀ ਅੱਖਾਂ ਪਰੇ ਜਾ ਕੇ ਜਾਂਦੇ ਪਰੇ ਨੂੰ।
ਹਾਂਜੀ ਹਾਂਜੀ ਮਹਾਰਾਜ,
ਇਹ ਨਹੀਂ ਕੰਮ ਨਹੀਂ। ਹੋਰ ਠੀਕ ਹੋ ਰਾ ਪਰ ਦਾ ਕੀ ਪਿਆ ਇੱਥੇ?
ਅੱਛਾ,
ਹਾਂ, ਹੋਰ
ਤੁਹਾਡੀ ਕਿਰਪਾ ਜੀ। ਹਾਂਜੀ, ਤੁਹਾਡੀ ਨਜ਼ਰ ਹੈ ਮਹਾਰਾਜ।
ਤੁਹਾਡਾ ਵਰਗਾ ਹੀ ਪਿਆਰ ਹੈ।
ਹਾਂਜੀ ਮਹਾਰਾਜ,
ਉਹ ਤੁਸੀਂ ਬੜਾ ਹੁਣ ਤਾਂ ਤਾਂ ਚੰਗਾ ਹੀ ਹੈ ਸਮਾਂ, ਸਾਡਾ ਮੁੰਡਾ ਜਗ੍ਹਾ ਸਾਡੀ ਉਹ ਪਹਿਲਾਂ ਤਾਂ ਹੈ ਨਾ ਵੀ।
ਹਾਂਜੀ ਮਹਾਰਾਜ, ਹਾਂਜੀ ਮਹਾਰਾਜ
ਹੋਰ ਤੂੰ ਵੀ ਛੱਡ ਕੇ ਆਇਆ ਕਿਤੇ ਉਧਰ, ਕਿਤੇ ਬੈਠਾ ਸੀ
ਆਹੋ, ਮਹਾਰਾਜ ਦੀ ਕਿਰਪਾ ਹੋ ਗਈ ਤਾਂ ਛੱਡ ਹੋਇਆ।
ਹੈ ਨਹੀਂ। ਉਹ ਜਾ ਕੇ ਉਧਰ ਬੈਠਾ ਸੀ, ਕੀ ਬੈਠੇ ਜਾ ਕੇ ਉਹ ਬੋਲਦਾ ਸੀ।
ਆਹੋ ਆਹੋ
ਉਹ ਤੁਸੀਂ ਕਿਹਾ ਕੀ ਕਰੇ ਬੋਲੇਗਾ?
ਆਹੋ,
ਜਾਂ ਤਾਂ ਕੋਠੀ 'ਚ ਵੀ ਇੱਥੇ ਪਾਇਆ ਕੀ ਸੀ ਥੋੜਾ ਜਿਹਾ, ਜਾਂ ਤੂੰ ਆਇਆ ਉੱਥੇ ਉਹ ਬੋਲਦਾ ਸੀ, ਕੀ ਕਹਿੰਦੀ ਸੀ ਉਹ ਤੇ ਮੈਂ ਸਭ ਜਾਣਦਾ ਮੈਂ।
ਠੀਕ ਹੈ। ਆਹੋ ਆਹੋ ਆਹੋ, ਉਦੋਂ ਤਾਂ ਪਛਾਣਿਆ ਨਹੀਂ ਸੀ ਤੁਸੀਂ,
ਜੀ। ਮਹਾਰਾਜ
ਹਾਂ
ਉਦੋਂ ਨਹੀਂ ਸੀ ਪਛਾਣਿਆ ਤੁਸੀਂ ਜਿੱਦਣ ਅੱਗੇ ਆਇਆ ਸੀ।
ਹਾਂ,
ਕਹਿੰਦੇ ਅੱਗੇ ਵੀ ਆਏ ਸੀ, ਪਛਾਣਿਆ ਨਹੀਂ ਆਪ ਜੀ ਨੇ।
ਨਹੀਂ, ਮੇਰੇ ਪਤਾ ਨਹੀਂ।
ਫੇਰ ਬਾਅਦ ਚ ਪਛਾਣਿਆ, ਐਨਕਾਂ ਲਾਈਆਂ ਸੀ ਤੁਹਾਡੇ ਤਾਂ ਨਹੀਂ ਜੇ।
ਅੱਛਾ ਅੱਛਾ, ਮੈਂ ਵੀ ਨਹੀਂ ਲਾਉਂਦਾ ਤਾਂ।
ਅੱਛਾ।
ਹਾਂ,
ਹਾਂਜੀ, ਉਹ ਕੁਛ ਪੈ ਨਾ ਜਾਏ ਡੱਕਾ ਵਗੈਰਾ ਤਾਂ ਲਾ ਲੈਂਦੇ ਐਨਕ ਮਹਾਰਾਜ।
ਹੈਂ? ਅੱਛਾ, ਹਾਂ ਠੀਕ ਹੈ।
ਕਹਿੰਦੇ ਵੀ ਡੱਕਾ ਨਾ ਪੈ ਜਾਏ ਤਾਂ ਲਾਈਦਾ, ਉਹ ਨਹੀਂ ਲਾਉਂਦਾ। ਹਾਂਜੀ।
ਮੈਂ ਤਾਂ ਰੱਖਦਾ ਨਹੀਂ।
ਕਰਾਉਣਾ ਮੋਤੀਆ ਹੁਣ ਥੋੜ੍ਹਾ ਜਿਹਾ, ਡਾਕਟਰ ਕਹਿੰਦਾ ਹੁਣ ਟਾਈਮ ਠੀਕ ਹੈ, ਕਰਾ ਲਓ।
ਵਧੀਆ
ਇੱਕ ਤਾਂ ਦਾ ਕਰਾ ਲਿਆ ਸੀ, ਹੁਣ ਤਾਂ ਬਹੁਤ ਦੂਰ।
ਅੱਛਾ
ਉੱਥੇ ਵਾਸਤੇ ਆਏ ਸੀ।
ਮੈਂ ਕਿਹਾ ਮੇਰੇ ਤੇ ਨਹੀਂ ਜਾਂਦਾ ਤੂੰ,
ਅੱਛਾ, ਉਹ ਆ ਕੱਲ ਆਈ ਹੋਣੀ ਆ ਬੀਬੀ, ਉੱਥੇ ਹੀ ਕਹਿਣਾ ਮੈਂ ਵੀ।
ਆਲੋ ਆਲੋਵਾਲ ਦੀ ਗੱਲ ਕਰਦੇ, ਉਹਨਾਂ ਦੀ ਗੱਲ ਕਰ, ਉੱਥੇ ਹੀ ਕਹਿੰਦੇ ਸੀ ਜਾਣ ਨੂੰ।
ਤੁਸੀਂ ਜਾਓ ਮੋਚਾ ਕਰਾਓ, ਮੇਰੇ ਤੇ ਹੁੰਦਾ ਨਹੀਂ ਨਾ, ਐਵੇਂ ਕਰੀ ਜਾਵੇ ਕੀ ਫਾਇਦਾ ਹੈ।
ਅੱਛਾ ਅੱਛਾ,
ਸੱਤ ਹੈ ਮਹਾਰਾਜ।
ਹਾਂ, ਪਾਏ ਜਾਂਦੇ ਹਾਂ ਬਸ, ਹੈ ਨਾ ਜੀ।
ਬਸ ਤੁਹਾਡੀ ਖੁਸ਼ੀ ਚਾਹੀਦੀ ਹੈ, ਖੁਸ਼ੀ ਚਾਹੀਦੀ ਹੈ।
ਹਾਂ, ਇਹੀ ਹੈ ਨਾ, ਹੋਰ ਕਿਆ। ਬਥੇਰੀ ਜਗ੍ਹਾ ਪਾਈ ਆ ਹੁਣ ਤਾਂ ਉੱਥੇ
ਹਾਂ
ਹਾਂਜੀ, ਖਾਸਾ ਕੁਝ ਬਣਿਆ ਮਹਾਰਾਜ, ਦਰਬਾਰ ਸਾਹਿਬ ਬਣਿਆ, ਸਭ ਬਣਿਆ ਜੀ।
ਤੁਹਾਡੀ ਰੱਖੀ ਹੈ ਪੈਣ ਵਾਸਤੇ, ਤਾਂ ਚੰਗਾ ਹੀ ਹੈ।
ਹਾਂ
ਐਸੇ ਹੈ ਜੀ। ਅੱਗੇ ਕਿੱਥੇ ਗੱਲਾਂ ਦੀ ਜਾਂ ਪਾਈ ਫਿਰਦੇ ਨੇ ਬੜੇ ਬੜੇ
ਥੋੜ੍ਹਾ ਜਿਹਾ ਪੱਖਾ ਚਲਾ ਦੇ ਹਲਕਾ ਜਿਹਾ,
ਆਹੋ
ਕੀ ਦੀ ਇੱਥੇ ਕੁਛ ਵੀ ਨਹੀਂ ਦੇਖ ਰਖੋ।
ਆਹੋ
ਨਹੀਂ ਨਹੀਂ, ਮਹਾਰਾਜ ਨੇ ਲਾਇਆ ਸੀ ਇੱਧਰ ਬੜਾ,
ਥੋੜ੍ਹਾ ਚਲਾ ਦਿਓ ਮਹਾਰਾਜ।
ਆਹੋ,
ਉਹ ਮਹਾਰਾਜ ਨੇ ਲਵਾਇਆ ਸੀ, ਵਿੱਚ ਹੀ ਬਹਿ ਕੇ ਤੁਰਦਾ ਸੀ।
ਠੀਕ ਹੈ।
ਘੋੜੀ ਘੋੜੀ ਜੀ, ਘੋੜੀ ਤੇ।
ਆਹੋ, ਉਹਦੇ ਕਰਕੇ।
ਹਾਂ,
ਹਾਂਜੀ ਮਹਾਰਾਜ।
ਹਾਂ, ਤੈਨੂੰ ਤਾਂ ਪਤਾ ਵੀ ਨਹੀਂ ਹੈ,
ਨਾ ਮੈਨੇ ਮੈਂ ਆਇਆ ਨਹੀਂ ਸੀ ਜਦ।
ਤੂੰ ਤਾਂ ਬਾਹਰ ਆਇਆ।
ਹਾਂ, ਬਾਅਦ ਚ ਆਇਆ।
ਹਾਂਜੀ ਹਾਂਜੀ ਮਹਾਰਾਜ।
ਐਸੇ ਹੈ, ਦੇਖ ਲਓ।
ਮੈਂ ਪਹਿਲੀ ਵਾਰੀ ਮਹਾਰਾਜ ਦੇ ਦਰਸ਼ਨ ਇੱਥੇ ਹੀ ਕੀਤੇ ਸੀ ਜਰਗ, ਪਹਿਲੀ ਵਾਰੀ ਜਦ ਆਇਆ ਨਾ ਮੈਂ
ਆਹੋ ਆਹੋ, ਉਧਰੋਂ ਆ ਕੇ ਮਾਰ ਤੁਰਦੇ ਸੀ ਜਾ ਕੇ।
ਉੱਥੇ ਅਖੰਡ ਪਾਠ ਕੀਤਾ ਸੀ ਉਰੇ, ਉਹ ਨੀਵੀਂ ਜੀ ਕੋਠੜੀ ਸੀਗੀ।
ਆਹੋ, ਉਹੀ ਉਹੀ ਲਾ ਕੇ ਇੱਧਰ ਹੀ
ਆਹੋ ਆਹੋ, ਹੈਂ, ਆ ਬਖਸ਼ੀਸ਼ ਦੇ ਘਰ ਸੀ ਮੇਰੇ ਖਿਆਲ,
ਬਖਸ਼ੀਸ਼ ਦੇ ਘਰੇ, ਬਖਸ਼ੀਸ਼ ਦੇ ਘਰੇ ਪਾਠ ਰੱਖਿਆ ਹੋਣਾ। ਹਾਂਜੀ, ਬਖਸ਼ੀਸ਼ ਦੇ।
ਦੇਖ ਲਓ।
ਹਾਂਜੀ ਮਹਾਰਾਜ।
ਪਹਿਲੀ ਵਾਰੀ ਦਰਸ਼ਨ ਉੱਥੇ ਮਹਾਰਾਜ ਦੇ।
ਹਾਂਜੀ
ਐਸੇ ਹੀ ਹੈ ਜੀ। ਉਹਦੇ ਕਰੇ ਬੜੇ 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 ਇਹ ਕਿੱਥੇ ਗੱਲਾਂ ਸੀ।
ਹਾਂਜੀ।
ਇਹ ਸੀ ਹੈ, ਉਹ ਮੈਂ ਤਾਂ ਤੁਰ ਨਹੀਂ ਦਾ, ਹੋਰ ਕੁਛ ਨਹੀਂ। ਮੈਂ ਦੇਖ ਕੇ ਵੀ ਫਿਰ ਗਿਆ ਉਧਰ ਜਾਂਦਾ ਇੱਧਰ,
ਹਾਂ, ਇਹਨਾਂ ਨੂੰ ਪਛਾਣ ਲਿਆ
ਉਹਦੇ ਕਰਕੇ ਉਹ ਬੁੜਾ ਜਿਹਾ ਤੁਰਦਾ ਸੀ ਜਿਹੜਾ ਉਹ ਬੈਠਾ ਕੀ ਆ ਉਹ।
ਮਹਾਰਾਜ, ਛੋਟੇ ਮਹਾਰਾਜ ਬੈਠੇ।
ਛੋਟੇ ਮਹਾਰਾਜ, ਛੋਟੇ ਮਹਾਰਾਜ।
ਆਹ ਮੈਂ ਤਾਂ ਨਹੀਂ ਬੋਲਦਾ ਨਹੀਂ, ਨਹੀਂ ਮੇਰੇ ਕੋਲ ਬੈਠਾ ਸੀ ਇੱਥੇ ਉਹ ਬੁੜਾ ਜਿਹਾ ਸਮਝ ਜਿਹੜਾ ਉਹ ਉਹ ਮਰ ਗਿਆ ਨਾ, ਉਹ
ਅੱਛਾ ਅੱਛਾ
ਅੱਛਾ ਜੀ।
ਉਹ ਤਕੜਾ ਬਣਾਇਆ ਸੀ ਬੜਾ, ਐਂ ਕਰੋ ਬੜਾ ਐਂ ਕਰੋ,
ਜੱਗ ਸਿੰਘ ਦੀ ਗੱਲ ਕਰ
ਅੱਛਾ
ਹਾਂਜੀ,
ਉਹ ਉਹ ਕਰਕੇ।
ਰਹੇ ਜੱਗ ਸਿੰਘ ਗਿਆਨੀ।
ਗਿਆਨੀ ਜਾਗਰ ਸਿੰਘ ਦੀ ਗੱਲ ਕਰਦੇ।
ਅੱਛਾ ਅੱਛਾ, ਆਹੋ
ਹਾਂਜੀ ਮਹਾਰਾਜ ਕਹਿੰਦੇ ਤੁਸੀਂ ਬੋਲਿਆ ਕਰੋ ਫਿਰ।
ਆਹੋ,
ਆਹੋ,
ਹਾਂਜੀ
ਮਹਾਰਾਜ ਉੱਥੇ ਹੀ ਫੜ ਗਿਆ ਫਿਰ ਜਾ ਕੇ ਦੂਰ ਕਿਤੇ, ਉੱਥੇ ਮਰ ਗਿਆ ਮਹਾਰਾਜ ਚਲੇ ਗਏ।
ਠੀਕ ਹੈ, ਆਹੋ ਠੀਕ ਹੈ,
ਫਿਰ ਕੋਈ ਆਇਆ ਬਣਾ ਇੱਥੇ ਬਹੁਤਾ, ਮੈਂ ਬੋਲਿਆ ਜੀ ਫਿਰ ਇੱਧਰੋਂ, ਉਹ ਤਾਂ ਹੈਰਾਨ ਹੈ ਕਿ ਸੰਤਾਂ ਨਾਲ ਬੜਾ ਤਾਂ ਹਾਂ।
ਆਹੋ ਆਹੋ ਆਹੋ।
ਐਸਾ ਬੋਲਿਆ ਮੈਂ ਕਰਾਂ।
ਮਹਾਰਾਜ ਦੀ ਕਿਰਪਾ ਹੋ ਗਈ, ਮਹਾਰਾਜ ਦੀ ਕਿਰਪਾ ਰਹੀ, ਮਹਾਰਾਜ ਦੀ ਕਿਰਪਾ ਹੋ ਗਈ।
ਹਾਂ, ਹੋਰ ਮੈਂ ਬੋਲਿਆ ਜੀ ਫਿਰ, ਮੈਂ ਤਾਂ ਜਾਣਦਾ ਨਹੀਂ ਨਾ, ਕਹਿੰਦਾ ਮਾਰਨਾ ਨਾ ਬੜਾ ਵੀ ਇਹ ਤਾਂ
ਹਾਂ ਹਾਂ, ਠੀਕ ਹੈ। ਉਜਾਗਰ ਸਿੰਘ ਕਹਿੰਦਾ ਤੇ ਹੁਣ ਮੈਂ ਹੀ ਬੋਲਿਆ ਕਰੂੰ, ਹੋਰ ਤਾਂ ਹੈ ਹੀ ਨਹੀਂ ਕੋਈ।
ਹਾਂਜੀ।
ਇਹ ਤਾਂ ਹੈ।
ਇਹਨਾਂ ਨੂੰ ਪਛਾਣ ਲਿਆ ਤੁਸੀਂ?
ਇਹਨਾਂ ਨੂੰ ਪਛਾਣ ਲਿਆ,
ਹੈਂ
ਆਹ ਦੇਖੋ, ਪੁਰਾਣੇ ਨੇ, ਆਪਣੇ ਉੱਥੇ ਕੰਮ ਕਰਦੇ ਹੁੰਦੇ ਸੀ।
ਇਹਨਾਂ ਨੂੰ ਪਛਾਣ ਲਿਆ।
ਕਿਹੜਾ?
ਇਹ ਹਰਚੰਦ ਸਿੰਘ ਮਿਸਤਰੀ ਕਿਹੜਿਆਂ ਤੋਂ।
ਉਹੀ ਇੱਕੋ ਹੀ ਹੈ, ਇੱਕ ਹੋਰ ਦੋ ਹੀ ਨੇ।
ਆ ਆ ਆ ਨਾਲ ਆਈ ਯਾਰ।
ਇੱਕ ਆਹ ਦੇਖ।
ਹਾਂ, ਦੇਖ ਲਓ।
ਬਹੁਤ ਪੁਰਾਣੇ।
ਹੈਂ? ਹੁਣ ਤਾਂ ਬੋਲਦਾ ਨਹੀਂ ਕੋਈ, ਇਹੀ ਨੇ ਹੁਣ ਤਾਂ।
ਆਹੋ
ਪਿੰਡ ਵਾਲੇ ਤਾਂ ਵਧੀਆ ਹੋ ਗਏ ਨਾ ਬੜੇ,
ਆਹੋ
ਹਾਂ ਜੀ, ਬਾਹਰ ਚਲੇ ਗਏ।
ਇਹ ਬੋਲਦੇ ਹੁੰਦੇ ਸੀ।
ਆਹੋ।
ਦੇਖ ਲਓ।
ਕੱਲ੍ਹ ਰੱਖਣਾ ਹੋਣਾ
ਇਹ ਤਾਂ ਮੁੰਡੇ ਵੀ ਬੜੇ ਹੋ ਗਏ,
ਨੀਂਹ ਪੱਥਰ ਕੱਲ੍ਹ ਰੱਖਣਾ ਹੋਣਾ, ਕੱਲ੍ਹ
ਹੈਂ
ਇਹੀ ਨੇ ਮੁੰਡੇ।
ਰੱਖਣਾ ਹੋਣਾ।
ਹਾਂਜੀ,
ਚਾਰ ਚਾਰ ਦੀਵਾਰੀ ਦਾ ਹੋ ਗਿਆ, ਫਿਰ ਉਹ ਸਾਫ਼ ਕਰਾਤੀ ਜਗ੍ਹਾ ਤੇ ਫਿਰ ਨਕਸ਼ਾ ਬਣਾਵਾਂਗੇ, ਫਿਰ ਉਹ ਮਹਾਰਾਜ ਤੇ ਜੋੜ ਮੇਲਾ ਹੋਊਗਾ ਪੰਜ ਅਗਸਤ ਨੂੰ, ਫਿਰ ਉੱਥੇ ਸ਼ੁਰੂ ਕਰਾਂਗੇ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਜੀ। ਵੀ ਕੱਲ੍ਹ ਨੀਂਹ ਪੱਥਰ ਹੀ ਰੱਖਣਾ ਜੀ। ਠੀਕ ਹੈ ਜੀ। ਅੱਛਾ ਜੀ। ਅਸੀਂ ਵੀ ਸਲਾਹ ਬਣਾਈ ਵੀ ਮਹਾਰਾਜ ਹਾਂ ਵੀ ਨਹੀਂ ਜਿਵੇਂ ਮਹਾਰਾਜ ਦਾ ਪੰਜ ਅਗਸਤ ਦਾ ਜਨਮ ਦਿਨ ਹੈ, ਵੀ ਇੱਦਾਂ ਸੰਗਤ ਇਕੱਠੀ ਹੋ ਕੇ ਬਾਬਾ ਜੀ ਛੋਟੇ ਕਹਿੰਦੇ ਸੀ ਵੀ ਮਹਾਰਾਜ ਦੇ ਜਨਮ ਸਥਾਨ 'ਤੇ ਜਾਇਆ ਕਰਾਂਗੇ, ਨਾਲ ਕੋਈ ਇੱਕ ਰਿਵਾਜ ਬਣ ਜਾਂਦਾ।
ਇਹ ਜਦ ਤੱਕ ਬਿਲਕੁਲ ਹਾਂਜੀ ਹਾਂ ਹਾਂ।
ਹਾਂਜੀ।
ਤੇ ਮੈਂ ਇੱਥੇ ਜਗ੍ਹਾ ਖੁੱਲ੍ਹੀ ਹੋਈ, ਗੱਡੀ ਵੀ ਚਲੀ ਹੋਈ, ਗੱਡੀ ਚੌੜੀ ਕਰਾਤੀ, ਕਈ ਜਗ੍ਹਾ ਦੇ ਦਿੱਤੀਆਂ ਫਰੀ ਹੋ ਗਈ, ਫਿਰ ਔਖਾ ਹੋ ਗਿਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤਾਂ ਮੇਰੇ ਹੱਥ ਲਾ ਕੇ
ਠੀਕ ਹੈ।
ਚੰਗਾ ਮਹਾਰਾਜ ਆ ਗਿਆ, ਫਿਰ ਸਿਰ ਤੇ ਹੱਥ ਰੱਖੋ।
ਚੰਗਾ ਜੀ, ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਅੱਗੇ ਕਰ ਲਓ। ਹਰਮਿੰਦਰ ਪਾਸੇ।
ਚਲੋ ਅੱਛਾ।
ਇਹਨਾਂ ਦੇ ਵੀ ਰੱਖ ਦਿਓ,
ਨੇੜੇ ਹੋ।
ਇਹਦਾ ਇਹੀ ਬੋਲਦਾ, ਇਹ ਬੋਲਦਾ ਸਭ ਕੁਝ।
ਸਿਰ ਤੇ ਹੱਥ ਰੱਖ ਦਿਓ। ਆਹੋ
ਖਾਲਾ ਬੱਲੇ ਬੱਲੇ।
ਮੈਂ ਤਾਂ ਜਾ ਨਹੀਂ ਹੁੰਦਾ ਹੁਣ, ਆ ਵੀ ਉਹੀ ਆ।
ਨੇੜੇ।
ਆਹੋ, ਚੰਗਾ
ਹਾਂਜੀ,
ਹਮਾਰੇ ਹੱਥ ਲਾ ਲਓ। ਆ ਲਓ ਬਾਬਾ ਜੀ।
ਬਸ ਠੀਕ ਆ।
ਚੰਗਾ ਵੀ।
ਅੱਗੇ ਲੈ ਗਏ ਸੀ, ਅੱਗੇ ਲੈ ਗਏ ਸੀ।
ਨਹੀਂ ਕੋਈ ਗੱਲ ਨਹੀਂ, ਆ ਫੜੋ ਮਹਾਰਾਜ ਨੂੰ, ਕੋਈ ਗੱਲ ਨੀ।
ਆਹੋ
ਤੁਸੀਂ ਨੇੜੇ।
ਉਹ ਮੈਂ ਮੰਗਾ ਦੇਣਾ, ਮੰਗਾ ਦੇਣਾ, ਕੋਈ ਗੱਲ ਨਹੀਂ।
ਹੈਂ
ਇਹ ਛੋਟਾ
ਤੁਸੀਂ ਇੱਧਰ ਬੈਠੋ ਬਾਬਾ ਜੀ, ਮਹਾਰਾਜ ਫੋਟੋ ਖਿੱਚਦੇ ਤੁਹਾਡੀ ਮਹਾਰਾਜ ਤੁਹਾਡੀ।
ਲਿਆ ਦੇ ਬੰਦੇ ਆ ਦੇ, ਇੱਟਾਂ ਲਿਆ ਦੇ ਬੰਨ।
ਬੈਠੋ ਬਾਬਾ ਜੀ, ਆਪ ਜੀ ਮਹਾਰਾਜ ਬੈਠੋ। ਮਹਾਰਾਜ ਜੀ ਇੱਧਰ ਹੱਥ ਰੱਖੋ ਸਿਰ ਤੇ, ਪੁਰਾਣੇ ਸਿੰਘ ਹੈਗੇ ਆਪ ਜੀ ਦੇ ਨਾਲ ਦੇ ਕੈਮਰਾ ਦੇ। ਤੁਸੀਂ ਬਾਬਾ ਜੀ
ਆਹ ਨਾ ਹੈ ਮਹਾਰਾਣੀ ਬੈਠਾ ਦਾ, ਦੇਖੋ।
ਹਾਂਜੀ।
ਪੀ ਮੂਹਰੇ ਨਹੀਂ ਹੁਣ ਬਿਲਕੁਲ।
ਬੱਲੇ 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 ਬੱਲੇ। ਜਾ ਇਹ ਕਿੱਥੇ ਕਰਨਾ ਜੀ?
ਪੰਜ ਇੱਟਾਂ ਲਿਆ ਕੇ ਲਿਆ ਲੈ।
ਹਾਂਜੀ ਲਿਆ ਰਹੇ ਜੀ, ਮੁੰਡਾ ਭੇਜਣਾ ਹਾਂਜੀ।
ਕਿੱਥੇ ਗਾ ਛੋਟਾ ਜੀ? ਉਹ ਬੋਲਦਾ ਨਹੀਂ ਹੁਣ।
ਅੱਛਾ,
ਹਾਂ, ਫਿਰ ਹਟ ਗਿਆ ਸੀ ਨਾ ਉਹ ਸਾਡੇ ਕੋਲ।
ਕੁਲਵੰਤ ਸਿੰਘ ਦੀ ਗੱਲ ਕਰਦੇ ਬੋਲਦੇ ਹੁੰਦੇ ਸੀ।
ਸਰਜੀਤ ਸਿੰਘ ਜੀ, ਆ ਸਰਜੀਤ ਸਿੰਘ, ਸਰਜੀਤ ਸਿੰਘ।
ਆਹ ਦੇਖ ਲੈ ਨਾ, ਮਰ ਮਰ ਗਿਆ ਨਾ, ਮਰ ਗਿਆ ਹੁਣ।
ਉਹ ਚੜ੍ਹਾਈ ਕਰ ਗਏ। ਹਾਂ, ਉਹ ਚੜ੍ਹਾਈ। ਉਹ ਹਰਦਿਆਲ ਸਿੰਘ ਵੀ, ਉਹ ਵੀ ਚੜ੍ਹਾਈ ਕਰ ਗਏ।
ਬੱਲੇ ਬੱਲੇ।
ਦੋ ਕੁ ਮਹੀਨੇ ਹੋਏ ਕੁਲਵੰਤ ਸਿੰਘ ਵੀ ਚੜ੍ਹਾਈ ਗਿਆ।
ਕੁਲਵੰਤ ਸਿੰਘ ਵੀ ਚੜ੍ਹਾਈ ਕਰ ਗਏ।
ਹਾਂਜੀ।
ਆਏ।
ਇਹਨਾਂ ਤੋਂ ਵੱਡਾ ਸੀ ਨਾ।
ਆਹੋ, ਉਹ ਬੋਲਣ ਹਟ ਗਿਆ ਜੀ ਫਿਰ ਉਹ।
ਦੋ ਕੁ ਮਹੀਨੇ ਹੋ ਗਏ। ਉਹ ਤਾਂ
ਉਹ ਬੋਲਣ ਹਟ ਗਿਆ ਸੀ ਉਹ ਛੋਟਾ ਬੜਾ ਦੀ ਜਿਹੜਾ।
ਹਾਂਜੀ।
ਹਾਂਜੀ।
ਦੇਖ ਲਓ, ਮੈਂ ਜਦ ਹੀ ਜਾਣਦਾ ਹਾਂ।
ਨਾ
ਦੇ
ਹਮਾਰੇ ਹੱਥ ਨਾਲ।
ਲੈ ਭਾਈ।
ਇੱਕ ਬਾਬਾ ਜੀ ਆਪ ਜੀ ਫੜੇ ਫੜਾ ਇੱਕ। ਠਹਿਰੋ, ਆ ਲਓ, ਇੱਕ ਆਪ ਜੀ ਪਾਓ ਮਹਾਰਾਜ।
ਹੋ ਗਿਆ।
ਲਓ ਜੀ।
ਲੈ ਭਾਈ। ਕਾਹਦਾ ਤੇਰਾ ਮੈਂ ਤਾਂ ਤੁਰ ਨਹੀਂ ਹੁੰਦਾ, ਮੈਂ ਤਾਂ ਉਧਰ ਫਿਰਦਾ ਜਾ ਕੇ ਬੋਲਦਾ ਤੇ ਪਰ ਬੋਲਦਾ।
ਤੁਹਾਡੀ ਨਜ਼ਰ ਹੀ ਬਹੁਤ ਹੈ ਮਹਾਰਾਜ।
ਬਾਹਰ ਭੱਜ ਗਿਆ ਜੀ ਉੱਧਰੋਂ ਜਾ ਕੇ।
ਕੋਈ ਕੱਪੜਾ ਦੇ ਦੇ।
ਉਹ ਕੁੜੀ ਨੇ
ਆ ਕਾਦੇ ਬਾਬਾ
ਉਹ ਪਾ ਦਿੰਦੇ।
ਇਹ ਠੀਕ ਹੈ।
ਉਧਰ।
ਅੱਛਾ,
ਪਤਾ ਸਰੀਰ
ਠੀਕ ਹੈ।
ਮਖਾ ਉਹ ਪਤਾ ਤੁਹਾਡੀ ਕਿੰਨੀ ਕੁ ਉਮਰ ਇਸ ਵੇਲੇ?
ਹੈ?
ਉਮਰ ਕਿੰਨੀ ਕੁ?
ਉਮਰ ਮੇਰੀ ਹੋ ਗਈ ਸਤਾਹਠ ਸਾਲ ਦੀ।
ਛਿਆਹਠ ਦਾ ਤਾਂ ਮੈਂ ਵੀ, ਛਿਆਹਠ ਦਾ ਤਾਂ ਮੈਨੂੰ ਲੱਗਿਆ ਹੋਇਆ ਹੈ।
ਕੱਪੜਾ ਦੇ।
ਉਹਦਾ ਕੀ ਹਾਲ ਹੈ?